45 ਇੰਚ ਦੀ ਪੱਠ ਹੈ। ਉਂਗੀ ਤਾਂ ਨਹੀਂ ਕਹਿੰਦਾ?
ਨਹੀਂ ਬਾਈ, ਉਹੀ ਨਹੀਂ ਕਹਿੰਦਾਗਾ।
ਹੈਗੀ ਆ, ਹੈਗੀ ਆ।
ਬਰੀਡ ਦੀ ਕੰਮ ਕਰ ਰਹੇ ਉਹਨਾਂ ਦਾ ਵੀ ਤੇ
ਇਹਨਾਂ ਦਾ ਵੀ, ਦੋਨਾਂ ਦਾ ਬਰੀਡ। ਬੱਕਰੇ ਤੇ ਬਾਕੀ ਅੱਛਾ, ਗੱਗੀ ਮਹਾਰਾਜ ਵਾਲੇ ਦਾ।
ਇਹ ਗੱਗੀ ਮਹਾਰਾਜ ਦਾ ਬੱਕਰਾ ਸੀ।
ਕਿੰਨੇ ਟਾਈਮ ਦੀ ਆ ਬਾਈ?
ਇਹ ਬਾਈ ਹੈਗੀ 4 ਮਹੀਨਿਆਂ ਦੀ।
4 ਮਹੀਨੇ ਦੀ। ਪੱਠ ਚੰਗੀ ਆ ਬਾਈ ਤੁਹਾਡੀ ਵੀ। ਤੇ ਬਾਕੀ ਹੋਰ ਪਾਇਆ ਕੁਛ?
ਨਹੀਂ ਨਹੀਂ ਬਈ, ਹਲੇ ਤਾਂ ਪਹਿਲੀ ਵਾਰੀ ਪਾਇਆ ਆਪਾਂ।
ਆ ਦੇਖੋ ਬਾਈ, ਤੌਲੀਆ ਵਿਛਾਈ ਖੜਾ। ਕਿਹੜਾ ਪਿੰਡ ਆ ਬਾਈ ਆਪਣਾ?
ਹੱਥ ਜਵਾਲ।
ਕਿੰਨੀ ਕਿੰਨੀ ਹਾਈਟ ਆ ਇਹਦੀ ਮਾਂ ਦੀ?
ਇਹਦੀ ਮਾਂ ਦੀ ਹੈਗੀ 38 40 ਇੰਚ ਹੈਗੀ ਆ ਬਈ।
ਹੈਗੀ ਆ?
ਹੈਗੀ।
ਠੀਕ। ਤੇ ਜਿਹੜਾ ਇਹਦਾ ਬਾਪ ਆ ਫਿਰ ਸੈਣੀ ਗਿੱਲ ਵਾਲਾ, ਉਹਦੀ ਹਾਈਟ ਕਿੰਨੀ ਆ?
ਹਾਂਜੀ। ਉਹਦੀ ਬਈ ਹੈਗੀ ਆ 40 42 ਇੰਚ ਉਹਦੀ ਆ।
ਕਿੰਨੇ ਦੰਦ ਹੋ ਗਿਆ ਉਹ?
ਖੀਰੇ ਹੀ ਆ ਇਹ ਤਾਂ ਬਈ।
ਹਜੇ ਖੀਰਾ? ਖੀਰੇ ਤੇ ਲਵਾਤੀਆਂ ਸੀ ਬਾਈ?
ਉਹ ਰਿਜ਼ਲਟ ਵੇਖਣ ਦੀ।
ਅੱਛਾ, ਰਿਜ਼ਲਟ ਦੇਖਣ ਦੇ ਮਾਰੇ ਲਵਾਤੀਆਂ।
ਹਾਂਜੀ, ਹਾਂਜੀ।
ਪਰ ਹੁਣ ਤਾਂ ਨਹੀਂ ਛੱਡਿਆ ਦੁਬਾਰੇ?
ਨਹੀਂ, ਹੁਣ ਨਹੀਂ ਛੱਡਦੇ ਉਹਨੇ।
ਹੁਣ ਕਦੋਂ ਛੱਡੋਗੇ ਫਿਰ?
ਹੁਣ ਤਾਂ ਜਦੋਂ ਕੱਦ ਜਦੋਂ ਖੜ ਗਿਆ, ਉਦੋਂ ਕਦੇ ਛੱਡਾਂਗੇ ਜੀ।
ਜਦੋਂ ਕੱਦ ਖੜ ਗਿਆ। ਹਾਂਜੀ, ਠੀਕ।
ਖੇਤੀ ਦੇ ਨਾਲ, ਡੰਗਰਾਂ ਦੇ ਨਾਲ ਰੱਖੀਆਂ ਨੇ ਵੀਰੇ।
ਖੇਤੀ ਦੇ ਨਾਲ। ਚੰਗੀ ਆ ਬਈ ਪੱਠ ਯਾਰ। ਇਹਦੀ ਮਾਂ ਕਿਵੇਂ ਆ?
ਪੂਰੀ ਸਿਰਾ ਵੀਰੇ।
ਕਿੰਨੀ ਹਾਈਟ ਉਹਦਾ ਹੈ?
ਮਾਂ ਦੀ? 42 ਇੰਚ ਹਾਈਟ।
42 ਇੰਚ ਆ?
ਹਾਂਜੀ।
ਲਓ ਜੀ, ਇੱਧਰ ਨੇ ਜਿਹੜੀਆਂ ਪੱਠਾਂ, ਇਹ ਹੈਗੀਆਂ ਨੇ 15 ਤੋਂ 25 ਕਿਲੋ ਵਾਲੀਆਂ, ਤੇ ਇਹ ਬਾਈਆਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਪੱਠਾਂ ਚੰਗੀਆਂ ਨੇ ਸਾਰੀਆਂ। ਕੀ ਹਾਲ ਆ ਬਾਈ? ਲਾ ਦਈਏ ਮਾਈਕ ਤੇਰੇ, ਬੋਲੇਗਾ? ਹੈ, ਕਿਹੜਾ ਪਿੰਡ ਆ ਤੇਰਾ?
ਵਾਲਿਆ।
ਹੈ? ਵਾਲੇ ਵਾਲਾ, ਠੀਕ ਆ। ਕੀ ਡਿਟੇਲ ਆ ਇਹਦੀ ਪੱਠ ਦੀ? ਪਤਾ ਨਹੀਂ, ਐਨੂੰ ਨਹੀਂ ਪਤਾ ਲੱਗਾ ਮੁੰਡੇ ਬਈ। ਪੱਠ ਚੰਗਾ, ਖੀਰੀ ਪੱਠ ਆ 25 ਕਿਲੋ ਵਾਲੀ। ਚੱਲ ਕੋਈ ਗੱਲ ਨਹੀਂ ਪੁੱਤ। ਕਿਹੜਾ ਪਿੰਡ ਆ ਬਈ ਆਪਣਾ?
ਸਰਾਉ ਦਾ ਵੀਰੇ।
ਸਰਾਉ ਦਾ? ਹਾਂ ਵੀਰੇ। ਠੀਕ ਆ। ਲੈ ਵੀ ਆ ਪੱਠਾ ਹੈ ਲੋਹੇ ਰੰਗ ਦੀ।
ਹਾਂ ਵੀਰੇ।
ਠੀਕ ਹੈ ਜੀ। ਮਾਂ ਪੱਖੋਂ ਕਿਵੇਂ ਆ ਬਈ ਇਹ? ਕਿੰਨੀ ਹਾਈਟ ਹੂਟ ਆ ਮਾਂ ਦੀ?
ਠੀਕ ਆ ਵੀਰੇ, ਐਨ ਓਕੇ ਆ ਕੰਮ।
ਓਕੇ ਜਾ। ਇਹ ਹਾਈਟ ਨਹੀਂ ਦੱਸਦਾ, ਕਹਿੰਦਾ ਕੰਮ ਓਕੇ ਆ। ਠੀਕ ਆ ਬਾਈ। ਕੀ ਹਾਲ ਆ ਬਾਈ?
ਵਧੀਆ ਵੀਰੇ।
ਕਿਹੜਾ ਪਿੰਡ ਆ?
ਪਿੰਡ ਦੌਦ ਆ ਵੀਰੇ ਆਪਣਾ।
ਦੌਦ ਕਿਹੜੀ?
ਉੱਚੀ ਦੌਦ।
ਉੱਚੀ ਦੌਦ, ਠੀਕ ਆ। ਆਹ ਪੱਠ ਲੈ ਕੇ ਆਇਆ ਹੈ ਬਾਈ?
ਹਾਂਜੀ ਬਾਈ।
ਠੀਕ ਆ। ਕਿੰਨੇ ਟਾਈਮ ਦੀ ਆ ਇਹ?
ਇਹ ਬਾਈ 2.5 ਕੁ ਮਹੀਨਿਆਂ ਦੀ ਹੋਊ।
2.5 ਮਹੀਨਿਆਂ ਦੀ ਪੱਠ ਆ ਬਾਈ। ਠੀਕ ਆ। ਇਹਦੀ ਮਾਂ ਕਿਵੇਂ ਆ?
ਮਾਂ ਚੰਗੀ ਆ ਵੀਰੇ ਪੂਰੀ।
ਹਾਈਟ ਹੂਟ?
ਹਾਈਟ ਹੈਗੀ ਆ ਵੀਰੇ 39 ਇੰਚ ਉਹਦੀ।
39 ਇੰਚ, ਠੀਕ ਆ। ਦੁੱਧ ਕਿਵੇਂ ਆ ਬਾਈ ਮਾਂ ਥੱਲੇ ਦੇ ਥੱਲੇ?
ਵਧੀਆ ਦੁੱਧ ਆ ਵੀਰੇ।
ਵਧੀਆ।
ਪਲੀ ਦੱਸਦੀ ਆ ਤੈਨੂੰ।
ਪਲੀ ਦੱਸਦੀ ਆ ਨਾ, ਠੀਕ ਆ। ਰੰਗ ਇਹਦੇ ਬਾਈ ਦੋ ਨੇ ਇਹਦੇ ਵਿੱਚ ਹੈ ਨਾ ਬਾਈ, ਇੱਕ ਚਿੱਟਾ ਜਿਹਾ ਰੰਗ ਵੀ ਆ ਗਿਆ।
ਹਾਂ ਵੀਰੇ, ਡੱਬਾ ਵਿੱਚ।
ਡੱਬ ਆ ਗਿਆ ਹੈਂ। ਠੀਕ ਆ, ਪੂਰੀ ਕਾਲੀ ਨਹੀਂ ਆ। ਸੋਨੂ ਨੂੰ ਫੜਾ ਦੇ ਮਾਈਕ ਬਾਈ।
ਲੈ ਬਾਈ।
ਕੀ ਹਾਲ ਆ ਸੋਨੂ?
ਵਧੀਆ ਵੀਰੇ, ਵਧੀਆ।
ਵਧੀਆ। ਕਿੰਨੇ ਜਾਨਵਰ ਪਾਏ ਨੇ ਮੇਲੇ 'ਚ?
6 ਪਸ਼ੂ।
6?
ਹਾਂਜੀ।
6 ਪਾਤੇ ਤੇ ਇੱਕ ਆਹ ਪਾਠਾ ਹੈ।
ਹਾਂਜੀ।
ਕੰਨਾਂ ਤੇ ਬੜਾ ਸੋਹਣਾ ਡਿਜ਼ਾਈਨ ਆ ਯਾਰ ਇਹਦੇ।
ਹਾਂ।
ਕਿੰਨੇ ਟਾਈਮ ਦੀ ਆ ਸੋਨੂ ਪੱਠ ਬਾਈ?
ਇਹ ਹੈਗੀ ਆ ਬਾਈ 3 ਕੁ ਮਹੀਨੇ ਦੀ।
3 ਮਹੀਨੇ ਦੀ?
ਹਾਂਜੀ।
3 ਮਹੀਨੇ ਦੀ ਪੱਠ ਹੈ।
ਦੁੱਧ ਪੀਂਦੀ ਆ ਹਲੇ।
ਦੁੱਧ ਪੀਂਦੀ ਆ। ਕਰੀ ਮੂੰਹ, ਕਰੀ ਮੂੰਹ।
ਘੈਂਟ ਆ ਬਈ ਪੱਠ। ਠੀਕ ਆ। ਮਾਂ ਪੱਖੋਂ ਕਿਵੇਂ ਆ ਬਈ ਇਹ?
ਪੂਰੀ ਸਿਰੇ ਵਾਲੀ ਦੀ ਆ, ਜਿਹੜੀ ਤੇ ਚੰਗੀ ਆ ਉਹਦੀ ਆ।
ਸਿਰੇ ਵਾਲੀ ਦੀ ਆ, ਉਹਦੀ ਆ ਜਾਵਾਂ। ਠੀਕ ਆ। ਤੇ ਬਾਕੀ ਹੋਰ ਕੰਮ ਕਾਰ ਸੈੱਟ ਆ ਜਾਵਾਂ?
ਵਧੀਆ ਚੱਲੀ ਜਾਂਦਾ, ਕਿਰਪਾ ਮਾਲਕ ਦੀ ਬਾਈ।
ਬੱਕਰਾ ਬੁੱਕਰਾ ਪਾਇਆ ਕੋਈ?
ਬੱਕਰੇ ਬਾਈ ਪਾਵਾਂਗੇ।
ਪਾਵਾਂਗੇ ਵੱਡਿਆਂ ਚ 4 ਤੇ 6 ਦੰਦ ਚ ਉਹ ਪਾਵਾਂਗੇ।
ਹਾਂਜੀ ਹਾਂਜੀ, 4 ਦੰਦ 6 ਦੰਦ ਚ ਦੋ ਬੱਕਰੇ ਲੈ ਕੇ ਆਏ ਆ, ਉਹ ਪਾਵਾਂਗੇ।
ਠੀਕ ਆ। ਲਓ ਬਈ ਗਾਹਾਂ ਚੱਲਦੇ ਆਪਾਂ ਬਾਈਆਂ ਲਵੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਪਿੰਡ, ਕਿਹੜਾ ਪਿੰਡ ਆ ਜੀ ਆਪਣਾ?
ਗਵਾਰਾ ਪਿੰਡ ਆ ਜੀ, ਗਵਾਰਾ ਜੀ, ਗਵਾਰਾ।
ਹੈ ਜੀ ਹਲਵਾਰਾ। ਠੀਕ ਆ। ਆ ਪਾਈਆਂ ਹੈ ਬਾਈਆਂ ਨੇ ਪੱਠ।
ਹਾਂ,
ਪੱਠ ਚੰਗੀ ਆ ਬਈ ਤੁਹਾਡੀ। ਕਿੰਨੇ ਮਹੀਨਿਆਂ ਦੀ ਆ ਬਈ ਇਹ?
ਇਹ ਵੀਰੇ 2.5 ਕੁ ਮਹੀਨੇ ਦੇ ਆ।
2.5 ਮਹੀਨਿਆਂ ਦੀ।
ਹਾਂ,
ਠੀਕ ਆ। ਕਿੰਨੀਆਂ ਕੁ ਬੱਕਰੀਆਂ ਨੇ ਜੀ ਆਪਣੇ ਲਵੇ?
ਆਪਣੇ ਲਵੇ 24 ਕੁ ਨਗ ਨੇ ਵੀਰੇ, 24 ਕੁ ਨਗ ਨੇ।
ਹੈ? ਅੱਛਾ, ਠੀਕ ਆ।
ਪਹਿਲਾਂ ਬੱਕਰਾ ਵੀ ਆਪਣਾ ਪਹਿਲੇ ਨੰਬਰ ਤੇ ਆਇਆ ਸੀਗਾ, ਹੁਣ ਮੁੱਲਾਪੁਰ ਦਾਖਾਂ ਚੋਂ, ਦੁੱਗਿਆਂ ਚੋਂ।
ਕਿੱਥੋਂ? ਅੱਛਾ, ਦੁੱਗਿਆਂ ਚੋਂ ਪਹਿਲੇ ਨੰਬਰ ਤੇ ਸੀਗਾ ਜੀ।
ਹਾਂ, ਬੱਕਰਾ LCD ਜਿੱਤ ਗਿਆ 32 ਇੰਚੀ।
ਹਾਂ, ਠੀਕ ਹੈ।
ਹਾਂ, ਹੁਣ ਆਹ ਪੱਠ ਪਾਈ ਆ, ਬੱਕਰਾ ਪਾਵਾਂਗੇ 4 ਦੰਦਾਂ 'ਚ।
4 ਦੰਦ ਚ ਲੈ ਕੇ ਆਇਓ ਨਾਲ?
ਹਾਂ, ਲੈ ਕੇ ਆਏ ਆ ਜੀ।
ਠੀਕ ਆ ਜੀ, ਠੀਕ ਆ। ਲੈ ਵੀ ਬਈ ਬੱਕਰਾ ਵੀ ਪਾਉਣਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਕੀ ਹਾਲ ਆ ਬਾਈ?
ਠੀਕ ਆ ਵੀਰੇ।
ਕਿਹੜਾ ਪਿੰਡ ਆ ਜੀ?
ਆਪਣਾ ਪਿੰਡ ਸਰੌਦ ਆ ਵੀਰੇ।
ਸਰੌਦ।
ਹਾਂ, ਇਹ ਕਾਲੇ ਉਹਨਾਂ ਵਾਲੀ ਪੱਠ ਆ।
ਠੀਕ ਆ। ਇਹ ਕਾਲੇ ਹੁਣ ਕਾਲੇ ਸਰੌਦ ਵਾਲੇ ਦੀ।
ਕਿਹੜੇ? ਹਾਂ ਹਾਂ, ਇਹ ਕਿਹੜੀ LCD ਜਿੱਤੀ ਦੀ ਮੁੱਲਾਪੁਰ ਤੋਂ।
ਅੱਛਾ, ਠੀਕ ਆ। ਇਹ ਪਹਿਲਾਂ ਤਾਂ ਨਹੀਂ ਪਾਈ ਪੱਠ ਕਿਤੇ ਮੇਲੇ 'ਚ ਕਿ ਪਾਈ ਆ?
ਉੱਥੇ ਹੀ ਪਾਈ ਦੀ ਬੰਦੇ ਮੁੱਲਾਪੁਰ।
ਅੱਛਾ, LCD ਇਹ ਜਿੱਤ ਕੇ ਲੈ ਕੇ ਆਈ ਸੀ ਉੱਥੋਂ।
ਹਾਂ ਹਾਂ, ਪਹਿਲਾ ਨੰਬਰ ਦੀ ਇਹਦਾ।
ਇਹਨੂੰ ਕਰੀ ਇੱਧਰ ਨੂੰ ਫਿਰ। ਲੈ ਵੀ ਆ ਜਿੱਤੀ ਹੋਈ ਪੱਠ ਆ ਬਾਈ ਪਹਿਲਾਂ ਮੁੱਲਾਪੁਰੋਂ, ਤੇ ਉਦੋਂ ਇਹਨੇ LCD ਜਿੱਤੀ ਸੀ ਇਹ ਪੱਠ ਨੇ। ਕੰਨ ਕੁੰਨ ਵੀ ਸੈੱਟ ਆ ਬਈ, ਮੂੰਹ ਮੱਥਾ ਵੀ ਤੁਸੀਂ ਦੇਖ ਸਕਦੇ ਨਾ। ਤੇ ਬਾਕੀ ਇਹ ਲੋਹੇ ਰੰਗ 'ਚ ਆ ਗਈ,
ਹਾਂ
ਲੋਹੇ ਰੰਗ 'ਚ ਆ ਬਈ ਪੱਠ। ਇਹਨੇ ਮੇਲਾ ਜਿੱਤਿਆ ਹੋਇਆ ਮੁੱਲਾਪੁਰ ਦਾ। ਆ ਹੁਣ ਦੂਜੀ ਵਾਰ ਪਾਤੀ ਇਹ?
ਹਾਂ, ਦੂਜੀ ਵਾਰ ਪਾਈ।
ਦੂਜੀ ਵਾਰ ਪਾਈ ਆ। ਠੀਕ ਆ ਬਾਈ, ਇਹਨਾਂ ਲਵੇ ਚੰਗੇ ਨਾਗ ਨੇ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰ।
ਕੀ ਹਾਲ ਆ ਜੀ?
ਬਸ ਵਧੀਆ ਜੀ, ਵਧੀਆ, ਠੀਕ ਠਾਕ।
ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਪਿੰਡ ਪਵਾਲਾ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਰਿਓ ਜੀ ਖੜੀ ਮਾੜੀ ਇਹਨੂੰ ਪੱਠ ਨੂੰ।
ਚੱਲ ਬਾਈ।
ਲਓ ਜੀ, ਕੰਨ ਕੁੰਨ ਬਈ ਇਹਦੇ ਵੀ ਬਹੁਤ ਲੱਗਿਆ ਹੋਇਆ ਪੱਠ ਦੇ। ਕਿੰਨੇ ਟਾਈਮ ਦੀ ਹੈ ਜੀ ਇਹ?
ਇਹ 2.5 ਕੁ ਮਹੀਨੇ ਦੀ ਹੈ ਜੀ ਹਜੇ।
2.5 ਕੁ ਮਹੀਨਿਆਂ ਦੀ ਹੈ। ਕਿੰਨੀਆਂ ਕੁ ਬੱਕਰੀਆਂ ਰੱਖੀਆਂ ਹੋਈਆਂ ਨੇ ਜੀ ਆਪਣੀਆਂ?
ਆਪਣੇ ਕੋਲ ਹੈ ਜੀ 20 ਕੁ ਨਗ ਦੇ ਕਰੀਬ।
20 ਕੁ ਨਗ ਨੇ ਜੀ।
ਹਾਂ ਹਾਂ, ਫਾਰਮ ਹੈ ਜੀ।
ਠੀਕ ਆ। ਫਾਰਮ ਆ ਜੀ ਆਪਣਾ? ਫਾਰਮ ਆ। ਕਦੋਂ ਕੁ ਸ਼ੁਰੂ ਕੀਤਾ ਸੀ ਜੀ?
ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਹਜੇ।
ਹਾਂ,
ਹਾਂ, ਸਾਲ ਕੁ ਦੇ ਕਰੀਬ ਮੰਨ ਕੇ ਚੱਲੋ ਜੀ।
ਅੱਛਾ, ਪਹਿਲਾਂ
ਪਹਿਲਾਂ ਆਪਾਂ ਸ਼ੁਰੂ ਸ਼ੁਰੂ 'ਚ ਪਹਿਲਾਂ ਰੱਖਿਆ ਸੀ, ਉਦੋਂ ਫਿਰ ਛੱਡ ਕੇ ਦੁਬਾਰੇ ਫਿਰ ਕੰਮ ਹੁਣ ਸ਼ੁਰੂ ਕਰ।
ਦੁਬਾਰੇ ਫੇਰ ਪਹਿਲਾਂ ਰੱਖੀਆਂ ਹੋਈਆਂ ਸੀ।
ਹਾਂ ਹਾਂ
ਠੀਕ ਆ, ਹੁਣ 20 ਕੁ ਨਗ ਕਰ ਲਏ।
ਹਾਂ ਜੀ।
ਤੇ ਬਾਕੀ ਪਹਿਲਾਂ ਕਿਤੇ ਪਾਈ ਹੈ ਜੀ ਕੰਪੀਟੀਸ਼ਨ?
ਨਹੀਂ, ਇਹ ਪਹਿਲੇ ਹੀ ਹੈ।
ਠੀਕ ਆ। ਜਾਂ ਕੋਈ ਹੋਰ ਬੱਕਰੀ ਪਾਈ ਹੋਵੇ ਜਾਂ ਐਂ?
ਹਾਂ, ਨਹੀਂ, ਪਹਿਲਾਂ ਜਿਹੜੀ ਇਹਦੀ ਮਾਂ ਸੀ ਨਾ, ਉਹ ਪਹਿਲਾਂ ਜਿੱਥੋਂ ਆਪਾਂ ਲਈ ਸੀ, ਉਹਨੇ ਪਹਿਲਾਂ ਮੇਲੇ 'ਚ ਜਿੱਤਿਆ ਵਾ ਸੀ।
ਅੱਛਾ, ਠੀਕ ਆ।
ਹਾਂ ਜੀ,
ਇਹ ਵੀ ਤੁਸੀਂ ਪਹਿਲੀ ਵਾਰ ਕੰਪੀਟੀਸ਼ਨ ਲੜ ਰਹੇ ਹੋ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਫਾਰਮ ਦਾ ਕੀ ਨਾਂ ਹੈ ਜੀ ਆਪਣੇ ਦਾ?
ਬਰਿੰਦਰ ਗੋਟ ਫਾਰਮ ਹੈ।
ਵਰਿੰਦਰ ਗੋਟ ਫਾਰਮ। ਠੀਕ ਆ। ਤੇ ਅੱਗੇ ਹੁਣ ਫਿਰ ਕੰਮ ਇਹ ਵਧਾਵੋਗੇ ਜੀ?
ਹਾਂ ਹਾਂ, ਵਧਾਵਾਂਗੇ ਜੀ।
ਵਧੀਆ ਲੱਗਦਾ ਕੰਮ ਹੁਣ?
ਨਾ, ਵਧੀਆ ਲੱਗਦਾ, ਠੀਕ ਹੈ।
ਠੀਕ ਹੈ।
ਮਿਹਨਤ ਨਾਲ ਆ, ਮਿਹਨਤ ਕਰੀ ਜਾਵਾਂਗੇ ਤਾਂ ਉਦੋਂ।
ਨਾਲ ਹੋਰ ਕੀ ਕੰਮ?
ਹੋਰ ਆਪਣਾ ਗਾਵਾਂ ਰੱਖੀਆਂ ਹੋਈਆਂ ਨੇ, ਗਾਵਾਂ ਵੀ ਹੈਗੀਆਂ ਨੇ।
ਗਾਵਾਂ।
ਹਾਂ, ਉਹਨਾਂ ਨਹੀਂ, ਉਹ ਫਾਰਮ ਵਾਂਗੂ ਹੀ ਮੰਨ ਲਓ, 8-10 ਨਗ ਨੇ ਜੀ ਉਹ।
ਫਾਰਮ ਆ ਜੀ ਉਹਨਾਂ ਦਾ ਕੌਣ ਆ? 8-10 ਨਗ ਨੇ।
ਹਾਂ ਹਾਂ, HF ਜੀ।
HF? HF, ਠੀਕ ਆ।
ਹਾਂ, ਯਾਨੀ ਕਿ ਬਰੀਡ ਦੀ ਕੰਮ ਕਰ ਰਹੇ ਉਹਨਾਂ ਦਾ ਵੀ ਤੇ ਇਹਨਾਂ ਦਾ ਵੀ।
ਠੀਕ ਹੈ ਜੀ, ਵਧੀਆ ਕੰਮ ਆ ਜੀ ਫਿਰ ਇਹਨਾਂ ਦਾ ਵੀ, ਦੋਨਾਂ ਦਾ ਬਰੀਡ।
ਹਾਂ।
ਠੀਕ ਹੈ। ਲਓ ਵੀ ਬਾਈ, ਵਧੀਆ ਕੰਮ ਸੀ ਬਾਈਆਂ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਭਿੰਡਰਾਈ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਠੀਕ ਆ। ਇਹ ਕਿੰਨੇ ਟਾਈਮ ਦੀ ਹੈ ਜੀ ਪੱਠ?
ਇਹ 4.5 ਮਹੀਨੇ ਦੀ।
ਠੀਕ ਆ, ਠੀਕ ਜੀ। ਤੇ ਉਹ ਘਰੇ ਕਿੰਨੇ ਕੁ ਰੱਖੇ ਨੇ ਜਾਨਵਰ?
ਘਰੇ ਹੈਗੀਆਂ 16 ਕੱਪੜ ਨਾਗ।
ਠੀਕ ਆ। ਫਾਰਮ ਆ ਜੀ ਕਿਉਂ ਬਾਹਰ ਉਂ ਹੀ ਰੱਖੇ ਹੋਏ ਨੇ?
ਨਹੀਂ ਨਹੀਂ, ਊਂ ਹੀ ਰੱਖੀਆਂ ਮੈਂ।
ਠੀਕ ਆ। ਇਹਦੀ ਮਾਂ ਕਿਵੇਂ ਸੀ ਜੀ? ਕਿੰਨੀ ਕੁ ਹਾਈਟ ਆ ਮਾਂ ਦੀ?
ਮਾਂ ਦੀ ਹੈਗੀ 37 38 ਇੰਚ।
37 38। ਦੁੱਧ ਪੱਖੋਂ ਘੈਂਟ ਆ?
ਦੁੱਧ ਪੱਖ ਪੂਰੀ ਵਧੀਆ, 4 ਕਿਲੋ ਦੁੱਧ, 4.5 ਕਿਲੋ ਹੈਗਾ ਉਹਦਾ ਦੁੱਧ।
ਚੰਗੀ।
ਹੁਣ ਵੀ ਸੂਈ ਆ, ਦੁਬਾਰਾ ਸੂਈ ਹੋਈ ਆ।
4.5 ਕਿਲੋ ਦੁੱਧ। ਠੀਕ ਆ। ਇਹ ਕਿੰਨੇ ਬੱਚੇ ਦਿੱਤੇ ਸੀ? ਦੋ ਦਿੱਤੇ ਸੀ ਉਹਨੇ?
ਇਹ ਹੁਣ ਤਿੰਨ ਦਿੱਤੇ ਆ ਤੇ ਪਹਿਲੀ ਵਾਰ ਸੀਗੇ ਜਿਹੜੇ ਉਹ ਦੋ ਸੀ ਇਹ।
ਤਿੰਨ ਦਿੱਤੇ ਆ। ਇਹ ਦੋ ਸੀਗੇ। ਅੱਛਾ, ਜਿਹੜੇ ਹੁਣ ਦਿੱਤੇ ਆ ਉਹ ਤਿੰਨ ਨੇ।
ਉਹ ਤਿੰਨ ਦਿੱਤੇ ਆ।
ਠੀਕ ਹੈ ਜੀ। ਇਹ ਪੱਠ ਬੱਕਰਾ ਸ਼ੇਰੀ, ਇਹ ਕਾਲੀ ਆ ਗਈ ਹੈ।
ਮਾਂ ਇਹਦੀ ਸ਼ੇਰੀ ਆ, ਸ਼ੇਰੀ ਆ।
ਇਹ ਬੱਕਰੇ ਤੇ ਬਾਗੀ।
ਇਹ ਕਾਲੀ, ਇਹ ਗੱਗੀ ਮਹਾਰਾਜ ਦਾ ਬੱਕਰਾ ਸੀਗਾ, ਗੱਗੀ ਮਹਾਰਾਜ ਤੋਂ।
ਅੱਛਾ, ਗੱਗੀ ਮਹਾਰਾਜ ਵਾਲੇ ਦਾ।
ਹਾਂਜੀ, ਉਹਦੇ ਬੱਕਰੇ ਤੋਂ ਸੀਗੀ ਇਹ।
ਠੀਕ ਆ, ਠੀਕ ਹੈ ਜੀ। ਚੰਗੀ ਆ ਜੀ ਪੱਠ। ਆ ਜਾਓ ਬਈ, ਗਾਹਾਂ ਦਿਖਾਉਣਾ ਤੁਹਾਨੂੰ। ਕੀ ਹਾਲ ਆ ਬਾਈ?
ਵਧੀਆ ਬਾਈ।
ਕਿਹੜਾ ਪਿੰਡ ਆ ਜੀ?
ਛੀਨੀ ਵਾਲ ਕਲਾਂ ਬਾਈ।
ਸੀਨੀ ਵਾਲ ਕਲਾਂ ਹੈ।
ਹਾਂਜੀ ਬਾਈ।
ਠੀਕ ਆ। ਉਹ ਪੱਠ ਦਿਖਾਈ ਆ ਪਹਿਲਾਂ ਆਪਾਂ। ਕਿੰਨੇ ਟਾਈਮ ਦੀ ਆ ਬਾਈ?
ਇਹ ਬਾਈ ਹੈਗੀ 4 ਕੁ ਮਹੀਨਿਆਂ ਦੀ।
4 ਮਹੀਨੇ ਦੀ।
ਹਾਂਜੀ।
ਠੀਕ ਆ। ਕਿੰਨੇ ਬੱਚੇ ਦਿੱਤੇ ਸੀ ਇਹਦੀ ਮਾਂ ਨੇ?
ਕਿੰਨੇ?
ਕੱਲੀ ਵੀ ਆ ਬਈ ਇਹ।
ਕੱਲੀ ਆ ਬਾਈ।
ਇੱਕ ਹੀ ਆ। ਠੀਕ ਆ। ਹਾਈਟ ਕਿਵੇਂ ਸੀ ਇਹਦੀ ਮਾਂ ਦੀ ਬਾਈ?
ਹਾਈਟ ਤਾਂ ਵਧੀਆ ਸੀ ਬਈ।
ਵਧੀਆ ਸੀ।
ਹਾਂਜੀ ਬਈ।
ਫਾਰਮ ਆ ਬਾਈ ਕਉਂ ਰੱਖੀਆਂ ਹੋਈਆਂ ਨੇ?
ਨਾ ਉਹੀ ਰੱਖੇ ਹੋਏ ਆਪਣੇ ਘਰੇ।
ਕਿੰਨੀਆਂ ਕੁ?
ਆਪਣੇ ਕੋਲੇ ਹੈਗੇ 10 12 ਬਈ।
10 12 ਊਂ ਰੱਖੀਆਂ ਹੋਈਆਂ ਨੇ ਬਸ ਸ਼ੌਂਕ ਨੂੰ ਹੈ।
ਹਾਂ ਹਾਂ ਬਈ।
ਠੀਕ ਆ। ਪੱਠ ਚੰਗੀ ਆ ਬਾਈ ਤੁਹਾਡੀ ਵੀ। ਤੇ ਬਾਕੀ ਹੋਰ ਪਾਇਆ ਕੁਛ
ਨਹੀਂ ਨਹੀਂ ਬਈ, ਹਲੇ ਤਾਂ ਪਹਿਲੀ ਵਾਰੀ ਪਾਇਆ ਆਪਾਂ ਤੇ।
ਨਾ? ਇੱਥੇ ਹੋਰ ਜਾਨਵਰ ਲੈ ਕੇ ਆਏ ਹੋ ਨਾਲ?
ਨਹੀਂ ਨਹੀਂ, ਹਾਂ ਆਪਾਂ ਪਹਿਲੀ ਵੀ ਲਿਆਂਦੀ ਆ ਬਈ ਇਹ।
ਅੱਛਾ, ਇਹ ਪੱਠ ਹੀ ਲੈ ਕੇ ਆਏ ਹੋ ਇਕੱਲੀ।
ਹਾਂਜੀ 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 ਵੀਰੇ।
ਠੀਕ ਆ ਜੀ, ਵਧੀਆ ਗੱਲ ਆ ਬਾਈ। ਤੇ ਹੋਰ ਨਾਲ ਕੋਈ ਕੰਮ ਕਰਦੇ ਹੋ ਕੁੱਤਿਆਂ ਦਾ?
ਹਾਂ ਬਈ, ਆਪਣਾ ਕੁੱਤਿਆਂ ਦਾ ਵੀ ਕੰਮ ਆ ਬਈ। ਹਾਂਜੀ ਹਾਂਜੀ ਬਈ।
ਕੀ ਆ, ਕਿਹੜੇ ਕੁੱਤੇ ਹੁੰਦੇ ਆ ਬਾਈ ਆਪਣੇ ਲਵੇ?
ਆਪਣੇ ਕੋਲ ਲੈਬਰੇ ਹੁੰਦੇ, ਜਰਮਨ ਹੁੰਦੇ ਬਈ।
ਅੱਛਾ, ਠੀਕ ਆ।
ਹਾਂਜੀ ਹਾਂ।
ਉਹ ਪੁਰਾਣਾ ਕੰਮ ਆ ਤੁਹਾਡਾ,
ਹਾਂ, ਉਹ ਪੁਰਾਣਾ ਬਾਈ ਕੰਮ,
ਉਹ ਹਾਂਜੀ, ਉਹ ਆਪਣਾ।
ਇਹ ਨਵਾਂ।
ਹਾਂਜੀ
ਇਹ ਨਵਾਂ।
ਇਹ ਵਧੀਆ ਲੱਗਦਾ ਹੁਣ?
ਹਾਂਜੀ, ਇਹ ਆਪਣਾ। ਹਾਂ ਵੀਰੇ, ਵਧੀਆ ਹੁਣ ਤਾਂ।
ਠੀਕ ਆ।
ਪਹਿਲਾਂ ਤਾਂ ਹੈ ਨਹੀਂ ਸੀ, ਹੁਣ ਮਤਲਬ ਕਰਨ ਲੱਗ ਗਏ ਨਾਲ, ਸ਼ੌਂਕ ਜਿਹਾ ਪੈ ਗਿਆ ਨਾਲ।
ਹੁਣ ਸ਼ੌਂਕ ਪੈ ਗਿਆ ਬਾਈ।
ਹੁਣ ਸ਼ੌਂਕ ਪੈ ਗਿਆ, ਪਹਿਲਾਂ ਨਹੀਂ ਹਨਾ।
ਹਾਂ ਬਾਈ,
ਹਾਂਜੀ ਹਾਂਜੀ ਵੀਰੇ।
ਠੀਕ ਆ।
ਪਹਿਲਾਂ ਬਾਈ ਕੁੱਤਿਆਂ।
ਕੁੱਤਿਆਂ ਦਾ ਕੰਮ ਵਧੀਆ ਚੱਲਦਾ ਬਈ ਫਿਰ?
ਕੁੱਤਿਆਂ ਦਾ ਵਧੀਆ ਬਈ ਆਪਣਾ।
ਜਾਂ ਵਿੱਚ ਦੀ ਕਹਿਣਾ ਠੰਡਾ ਜਿਹਾ ਪੈ ਗਿਆ ਸੀ ਨਾ।
ਹਾਂ ਹਾਂ ਬਾਈ, ਠੰਡਾ ਲੋਕਡਾਊਨ ਨੇ ਠੰਡਾ ਪਾਤਾ ਸੀ ਬਾਈ।
ਹਾਂ ਹਾਂ ਬਈ।
ਲਾਕਡਾਊਨ ਨੇ ਪਾਤਾ ਸੀ, ਹੁਣ ਤਾਂ ਦੁਬਾਰੇ ਮੈਨੂੰ ਲੱਗਦਾ ਚੱਲ ਪਿਆ ਕੰਮ।
ਵਧੀਆ ਚੱਲਦਾ ਬਈ ਹੁਣ ਤਾਂ।
ਠੀਕ ਆ ਬਾਈ।
ਓਕੇ ਓਕੇ ਵੀਰੇ, ਧੰਨਵਾਦ।
ਆਹ ਦੇਖੋ ਬਾਈ, ਤੌਲੀਆ ਵਿਛਾਈ ਖੜਾ। ਕਿਹੜਾ ਪਿੰਡ ਆ ਬਾਈ ਆਪਣਾ?
ਬੁਰਜ ਦੋਨਾ ਬਾਈ।
ਠੀਕ ਆ। ਕਿੱਥੇ ਰਹਿ ਗਿਆ ਬਾਈ ਇਹ?
ਤੇ ਭੋਲੀਏ ਖੁਰਦ ਦੇ ਨਾਲ ਬਾਈ, ਰਣੀਏ ਦੇ ਨਾਲ।
ਅੱਛਾ, ਠੀਕ ਆ। ਕਿੰਨੇ ਟਾਈਮ ਦੀ ਆ ਬਾਈ ਪੱਠ ਇਹ?
ਇੱਕ ਮਹੀਨੇ ਦੀ ਆ ਬਾਈ।
1 ਮਹੀਨੇ ਦੀ।
ਹਾਂ।
ਖੜੀ ਕਰੀ ਬਾਈ ਮਾੜੀ ਜੀ।
ਉੱਠ ਖੜ ਬਈ।
ਕਿੰਨੇ ਕੁ ਰੱਖੇ ਹੋਏ ਨੇ ਬਾਈ ਬੱਕਰੀਆਂ ਊਂ?
ਹੈਗੇ ਬਾਈ 12 13 ਨਾਗ ਘਰੇ।
12 13 ਘਰੀ ਰੱਖੇ ਹੋਏ ਨੇ ਬਾਈ।
ਹਾਂ।
ਠੀਕ ਹੈ। ਫਿਰ ਇਹ ਆਪਣੇ ਘਰ ਦੇ ਬੱਕਰੇ ਦੀ ਆ ਕਿ ਊਂ ਬਾਹਰੋਂ ਲਵਾਈ ਸੀ ਬੱਕਰੀ?
ਘਰ ਦੇ ਬੱਕਰੇ ਦੀ।
ਘਰ ਦੇ ਦੀ ਆ।
ਹਾਂ।
ਚੰਗਾ ਬੱਕਰਾ ਬਈ ਆਪਣੇ ਲਵੇ।
ਹਾਂ।
ਕਿੰਨੀ ਕੁ ਹਾਈਟ ਆ
ਕਿੰਨੀ ਹਾਈਟ ਆ ਬੱਕਰੇ ਦੀ?
ਬੱਕਰੇ ਦੀ?
ਇੱਕ ਪੰਜਾਬ ਦਾ ਪੰਮੇ ਸੈਦੋਗਲ ਬਈ ਦਾ, ਇੱਕ ਸਨੀ ਸਰਦਾਰ ਰਣੀ ਵਾਲੇ ਇਹਨਾਂ ਦਾ।
ਅੱਛਾ, ਰਣੀ ਵਾਲੇ ਦਾ ਇੱਕ, ਸੈਦੋ ਵਾਲੇ ਦਾ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹ ਕਿਹੜੇ ਦੀ ਆ?
ਇਹ ਪੈਸਟਲ ਦੀ ਆ ਸਨੀ ਸਰਦਾਰ ਵਾਲੇ ਦੀ।
ਸਣੀ ਵਾਲੇ ਦੀ ਆ ਇਹ।
ਹਾਂ।
ਠੀਕ ਆ। ਬਹਾ ਦੇ, ਬਹਾ ਦੇ ਬਾਈ, ਕੋਈ ਚੱਕਰ ਨਹੀਂ। Valaiti TV ਬਾਈ, Valaiti TV। ਅੱਛਾ, ਇਹ ਸਣੀ ਵਾਲੇ ਦੀ ਆ ਹੈ ਬਾਈ।
ਹਾਂਜੀ।
ਉਹ ਤੋਂ ਲਿਆਂਦਾ ਸੀ ਬੱਕਰਾ।
ਹਾਂਜੀ।
ਹੁਣ ਕਿੰਨੇ ਦੰਦ ਹੋ ਗਿਆ ਉਹ ਫਿਰ ਬੱਕਰਾ?
ਉਹ ਖੀਰਾ ਹੀ ਆ ਬਈ।
ਖੀਰਾ ਹੀ।
Valaiti TV ਬਾਈ।
ਇੱਕ ਇਹਦੀ ਮਾਂ ਦੀ ਹਾਈਟ ਕਿੰਨੀ ਕਾ ਬਈ ਫਿਰ?
ਮਾਂ ਦੀ ਹਾਈਟ ਕਿੰਨੀ
ਹੈਗੀ ਆ ਬਈ 38 40।
ਉਹ ਸਾਹਮਣੇ ਦਾ ਮੁੰਡਾ ਬੱਕਰੀਆਂ ਹੈ।
ਇਹਨਾਂ ਦੀਆਂ ਮੈਂ ਨਾਲ ਆਇਆ। ਇਹ ਸੁਣਾਊ ਗੱਲਾਂ ਇਹਦੇ ਨਾਲ।
ਇਹਨੂੰ ਸੰਭਾਲ ਤੂੰ, ਲੈ ਫੜ ਆਹ ਮਾਈਕ।
ਹੱਥ ਜਵਾਲ।
ਕਿੰਨੀ ਕਿੰਨੀ ਹਾਈਟ ਹੈ ਇਹਦੀ ਮਾਂ ਦੀ?
ਇਹਦੀ ਮਾਂ ਦੀ ਹੈਗੀ 38 40 ਇੰਚ ਹੈਗੀ ਆ ਬਈ।
ਹੈਗੀ ਆ?
ਹੈਗੀ।
ਠੀਕ ਆ। ਕਿੰਨੇ ਸੂਏ ਸੂਈ ਆ ਉਹ?
ਉਹ ਬਈ ਦੂਜੇ ਸੂਏ ਸੂਈ ਆ ਬਈ।
ਦੂਜੇ ਸੂਏ, ਠੀਕ ਆ। ਤੇ ਜਿਹੜਾ ਇਹਦਾ ਬਾਪ ਆ ਫਿਰ ਸੈਣੀ ਗਿੱਲ ਵਾਲਾ, ਉਹਦੀ ਹਾਈਟ ਕਿੰਨੀ ਆ?
ਹਾਂਜੀ। ਉਹਦੀ ਬਈ ਹੈਗੀ ਆ 40 42 ਇੰਚ ਉਹਦੀ ਆ।
ਕਿੰਨੇ ਦੰਦ ਹੋ ਗਿਆ ਉਹ?
ਖੀਰੇ ਹੀ ਆ ਇਹ ਤਾਂ ਬਈ।
ਹਜੇ ਖੀਰਾ? ਖੀਰੇ ਤੇ ਲਵਾਤੀਆਂ ਸੀ ਬਈ?
ਉਹ ਰਿਜ਼ਲਟ ਵੇਖਣ ਦੀ।
ਅੱਛਾ, ਰਿਜ਼ਲਟ ਦੇਖਣ ਦੇ ਮਾਰੇ ਲਵਾਤੀਆਂ।
ਹਾਂਜੀ।
ਪਰ ਹੁਣ ਤਾਂ ਨਹੀਂ ਛੱਡਿਆ ਦੁਬਾਰੇ?
ਨਹੀਂ, ਹੁਣ ਨਹੀਂ ਛੱਡਦੇ ਉਹਨੇ।
ਹੁਣ ਕਦੋਂ ਛੱਡੋਗੇ ਫਿਰ?
ਹੁਣ ਤਾਂ ਜਦੋਂ ਕੱਦ ਜਦੋਂ ਖੜ ਗਿਆ ਉਦੋਂ ਕਦੇ ਛੱਡਾਂਗੇ ਜੀ।
ਜਦੋਂ ਕੱਦ ਖੜ ਗਿਆ। ਚੱਲ ਐਂ ਤਾਂ ਛੇ ਕੁ ਦੰਦ ਤੇ ਛੱਡ ਲਿਓ, ਰਿਜ਼ਲਟ ਵਿੱਚ ਦੀ ਹੋਰ ਲੈ ਲਿਓ। ਬੰਦੇ ਘੈਂਟ ਨੇ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਜੀ ਰਾੜਾ ਸਾਹਿਬ ਕੋਲੇ ਆ, ਕਢਾਣੀ ਕਲਾਂ।
ਅੱਛਾ।
ਵੱਡੀ ਕਢਾਣੀ ਕਲਾਂ।
ਠੀਕ ਆ। ਆਹ ਪੱਠ ਪਾਤੀਆਂ?
ਹਾਂਜੀ ਹਾਂਜੀ ਵੀਰੇ।
ਘਰੇ ਹੋਰ ਰੱਖਿਆ ਹੋਈ ਨਾ ਬਾਈ?
ਹਾਂਜੀ ਵੀਰੇ, ਚਾਰ ਜਾਨਵਰ ਹੈਗੇ ਨੇ।
ਚਾਰ?
ਇਹਦੇ ਸਨੇ ਪੰਜ ਨੇ।
ਇਹਦੇ ਸਨੇ ਪੰਜ ਨੇ, ਉਹ ਘਰੇ ਰੱਖੇ ਹੋਏ ਨੇ ਬਸ ਸ਼ੌਂਕ ਨੂੰ?
ਹਾਂਜੀ। ਖੇਤੀ ਦੇ ਨਾਲ ਡੰਗਰਾਂ ਦੇ ਨਾਲ ਰੱਖੀਆਂ ਨੇ ਵੀਰੇ।
ਠੀਕ ਆ। ਖੇਤੀ ਦੇ ਨਾਲ। ਨਾਲ ਰੱਖੇ ਨੇ, ਠੀਕ ਆ ਬਾਈ। ਲੈ ਵੀ ਪੱਠ ਚੰਗੀ ਆ। ਰਾੜਾ ਸਾਹਿਬ ਤਾਂ ਏਡੀ ਦੂਰ ਆ ਗਏ ਹੈ ਫਿਰ ਕੰਪੀਟੀਸ਼ਨ ਲੜਨ।
ਹਾਂਜੀ ਹਾਂਜੀ ਵੀਰੇ।
ਵਧਾਈਆਂ ਜੀ। ਸਤਿ ਸ੍ਰੀ ਅਕਾਲ ਬਾਪੂ, ਹੋਰ ਲੋਟੋ?
ਹਾਂਜੀ ਠੀਕ ਆ।
ਠੀਕ ਆ। ਨੇੜੇ ਨੇੜੇ ਕਰ ਲਓ ਬਾਈ, ਨੇੜੇ ਨੇੜੇ। ਆਹ ਬਾਤ। ਕਿਹੜਾ ਪਿੰਡ ਆ ਬਾਪੂ ਆਪਣਾ?
ਮਾਛੀ ਕੇ।
ਹੈ?
ਮਾਛੀ ਕੇ।
ਠੀਕ ਆ। ਲੈ ਵੀ ਆਹ ਪਾਈ ਆ ਬਾਪੂ ਨੇ। ਬਾਪੂ ਹੋਰ ਰੱਖੇ ਹੋਏ ਨੇ ਬੱਕਰੀਆਂ?
ਹੈਗੀਆਂ।
ਕਿੰਨੀਆਂ ਕਾ?
ਹੈਗੀਆਂ 15 20।
15 20 ਨੇ।
ਘਰੇ
ਠੀਕ ਆ। ਘਰੀ ਸਾਂਭਦੇ ਹੋ? ਘਰੀ ਸਾਂਭਦੇ। ਲੈ ਇੱਥੇ ਲਾ ਮਾੜਾ ਜਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਜੀ?
ਕਲਸੀਆਂ ਵੀਰੇ।
ਕਲਸੀਆਂ, ਠੀਕ ਆ। ਕਲਸੀਆਂ ਤੋਂ ਆਇਆ ਹੈ। ਕਿੰਨੇ ਟਾਈਮ ਦੀ ਆ ਪੱਠ?
ਇਹ 3.5 ਮੰਥ ਦੀ ਹੈ।
3.5 ਮਹੀਨੇ ਦੀ।
ਹਾਂਜੀ ਵੀਰੇ।
ਘਰੇ ਹੋਰ ਰੱਖੇ ਹੋਏ ਨੇ ਬਾਈ?
ਹਾਂਜੀ ਵੀਰੇ।
ਕਿੰਨੇ ਹੈਗਾ?
7-8 ਹੋਰ ਹੋਣਗੇ ਵੀਰੇ।
7-8 ਘਰੇ ਉਹੀ ਰੱਖੇ ਹੋਏ ਨੇ ਬਸ ਹੈਂ, ਸ਼ੌਂਕ ਨੂੰ?
ਹਾਂਜੀ। ਹਾਂ ਹਾਂ ਬਾਈ।
ਠੀਕ ਆ। ਪੱਠ ਚੰਗੀ ਆ ਬਾਈ। ਮਾਂ ਪੱਖੋਂ ਕਿਵੇਂ ਆ ਬਾਈ, ਕਿੰਨੀ ਕੁ ਹਾਈਟ ਆ ਮਾਂ ਦੀ ਇਹਦੀ?
ਮਾਂ ਦੀ ਹਾਈਟ ਹੈਗੀ ਆ ਵੀਰੇ 38 39 ਇੰਚ।
ਠੀਕ ਆ। ਇਹਦਾ ਬਾਪ ਕਰਦੀ ਆ ਬਾਈ?
ਬਾਪ ਘਰ ਦੇ ਵੀਰੇ, ਆਇਆ ਹੋਇਆ ਵੀ।
ਆਇਆ ਹੋਇਆ?
ਹਾਂਜੀ, ਹਾਂ।
ਉਹ ਵੀ ਪਾਉਣਾਗਾ ਵਿੱਚ ਮੁਕਾਬਲਿਆਂ ਦੇ?
ਹਾਂਜੀ, ਹਾਂ, ਪਾਇਆ ਹੋਇਆ ਵੀਰੇ।
ਕਿੰਨੀ ਹਾਈਟ ਹੂਟ ਆ ਬਾਈ ਉਹਦੀ ਫਿਰ, ਕਿੰਨੇ ਦਾ?
ਹਾਈਟ ਤਾਂ ਵੀਰੇ 40 41 ਇੰਚ ਹੀ ਹੋਊ, ਪਰ ਬੱਚੇ ਬੁੱਚੇ ਬਹੁਤ ਸੋਹਣੇ ਕੱਢਦਾ।
ਬੱਚੇ ਸੋਹਣੇ ਕੱਢਦਾ ਨਾ।
ਹਾਂਜੀ ਹਾਂ ਵੀਰੇ।
ਠੀਕ ਆ। ਹਾਈਟ ਤਾਂ ਵੀ ਛੋਟੀ ਆ। ਦੰਦ ਕਿੰਨੇ ਹੋ ਗਿਆ?
ਦੰਦ 6 ਹੋ ਗਏ।
6 ਹੋ ਗਿਆ, ਠੀਕ ਆ। ਬੱਚੇ ਚੰਗੇ ਕੱਢਦਾ ਨਾ ਬਾਈ ਫਿਰ?
ਬੱਚੇ ਪੂਰੇ ਟੌਪ ਦੇ ਵੀਰੇ, ਜਿੰਨੇ ਆਇਆ ਬੱਚੇ ਵੀਰੇ ਸਾਰੇ ਵਧੀਆ ਆਏ ਆ ਵੀਰੇ।
ਸਾਰੇ ਬਾਈ ਚੰਗੀ ਪੱਠ ਆ ਬਾਈ। ਫਿਰ ਕਾਲੀ ਕੱਢਦਾ ਸਾਰੇ ਬੱਚੇ?
ਹਾਂ, ਕਾਲੇ ਬੱਚੇ ਵੀਰੇ ਸਾਰੇ ਹੀ ਆਪਦੇ ਤੇ ਕੱਢਦੇ। ਜੇ ਮਾੜਾ ਵੀ ਕੋਈ ਪੱਠ ਇੱਕ ਦੋ ਪਿੰਡੋਂ ਕ੍ਰਾਸ ਵੀ ਕਰਾਈਆਂ ਨੇ, ਉਹ ਸਾਰੇ ਬੱਚੇ ਆਪਦੇ ਤੇ ਹੀ ਲੈ ਗਏ।
ਆਪਦੇ ਤੇ ਲੈ ਕੇ ਜਾਂਦਾ ਹੈ। ਫਿਰ ਤਾਂ ਚੰਗਾ ਮੇਮਣਾ ਗਾ।
ਹਾਂਜੀ ਹਾਂਜੀ।
ਛੇ ਦੰਦ ਹੋ ਗਿਆ?
ਹਾਂ ਵੀਰੇ, 6 ਦੰਦ ਹੋ ਗਏ।
ਇੱਥੇ ਛੇ ਦੰਦ ਚ ਹੀ ਮੁਕਾਬਲੇ ਚ ਪਾਵੋਗੇ?
ਹਾਂਜੀ ਹਾਂ।
ਠੀਕ ਆ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਹੈ ਜੀ।
ਕਿਹੜਾ ਪਿੰਡ ਆ?
ਵਾੜਾ ਭਾਈ ਦੇ ਬਾਜੇ ਖਾਨੇ।
ਅੱਛਾ, ਬਾਜੇ ਖਾਨੇ ਕੋਲ ਆ। ਕਿੰਨੇ ਟਾਈਮ ਦੀ ਆ ਬਈ ਪੱਠ?
ਇਹ 4 ਮਹੀਨਿਆਂ ਦੀ।
4 ਮਹੀਨਿਆਂ ਦੀ।
ਠੀਕ ਹੈ। 4 ਮਹੀਨਿਆਂ ਦੀ ਪੱਠ ਆ ਬਾਈ ਬਾਈ ਦੀ। ਹਾਲੇ ਦੋ ਕੁ ਪੱਠਾਂ ਰਹਿ ਗਈਆਂ ਆਪਣਾ ਤੇ ਫੁੱਲ ਹੋਣ ਵਾਲਾ। ਕੀ ਹਾਲ ਆ ਯਾਰ?
ਵਧੀਆ ਵੀਰੇ, ਤੂੰ ਦੱਸ।
ਕਿਹੜਾ ਪਿੰਡ ਆ?
ਸਿਉੜਾ ਪਿੰਡ ਆ ਵੀਰੇ।
ਸਿਉੜਾ ਕਿੱਥੇ ਰਹਿ ਗਿਆ ਬਾਈ?
ਹਾਂ, ਇਹ ਰਹਿ ਗਿਆ ਵੀਰੇ ਇਹਦੇ ਲਵੇ, ਰਾੜਾ ਸਾਹਿਬ ਦੇ ਲਵੇ।
ਰਾੜਾ ਸਾਹਿਬ ਦੇ ਕੋਲੋਂ ਆਇਆ ਹੈ, ਬਹੁਤ ਦੂਰੋਂ ਆਇਆ ਯਾਰ।
ਹਾਂ,
ਕਿੰਨੇ ਟਾਈਮ ਦੀ ਆ ਬਾਈ ਪੱਠ?
ਇਹ 4.5 ਮਹੀਨਿਆਂ ਦੀ ਆ ਵੀਰੇ।
4.5 ਮਹੀਨਿਆਂ ਦੀ ਆ।
ਹਾਂ,
ਠੀਕ ਆ। ਲੈ ਵੀ ਫੇਸ ਫੂਸ ਬਾਈ ਚੰਗਾ ਪੱਠ ਦਾ ਯਾਰ। 4.5 ਮਹੀਨਿਆਂ ਦੀ ਪੱਠ ਆ ਬਾਈ ਲਵੇ। ਤੇ ਆ ਜਾਓ ਵੀ, ਤਿੰਨ ਕੁ ਰਹਿ ਗਈਆਂ ਇੱਧਰ ਪੱਠਾਂ, ਤੁਹਾਨੂੰ ਆਹ ਦਿਖਾ ਦਈਏ। ਕੀ ਹਾਲ ਆ ਬਾਈ?
ਵਧੀਆ ਵੀਰੇ।
ਕਿਹੜਾ ਪਿੰਡ ਆ?
ਸ਼ੇਰਪੁਰ ਆ ਵੀਰੇ।
ਸ਼ੇਰਪੁਰ।
ਹਾਂ,
ਕਿੰਨੇ ਟਾਈਮ ਦੀ ਆ ਪੱਠ?
2.5 ਕੁ ਮਹੀਨਿਆਂ ਦੀ ਹੈ ਵੀਰੇ।
ਹੈ 2.5 ਮਹੀਨਿਆਂ ਦੀ ਬਾਈ।
2.5 ਕੁ ਮਹੀਨਿਆਂ ਦੀ ਹੈ। ਹਾਂ ਵੀਰੇ,
ਚੰਗੀ ਆ ਬਾਈ ਪੱਠ ਯਾਰ। ਇਹਦੀ ਮਾਂ ਕਿਵੇਂ ਆ?
ਪੂਰੀ ਸਿਰਾ ਵੀਰੇ। 42 ਇੰਚ ਹਟਾ ਮਾਂ ਦੀ।
ਕਿੰਨੀ ਹਾਈਟ ਊਟ ਹੈ?
42 ਇੰਚ ਹਟਾ ਮਾਂ ਦੀ।
42 ਇੰਚ ਆ।
ਹਾਂਜੀ,
ਕਿੰਨੀਆਂ ਕੁ ਰੱਖੀਆਂ ਨੇ ਬੱਕਰੀਆਂ?
ਆਪਣੇ 10 ਕੁ ਨਗ ਨੇ ਯਾਰ ਘਰੇ ਯਾਰ, ਛੋਟੇ ਛੋਟੇ ਲੱਗੇ।
10 ਕੁ ਘਰੀ ਰੱਖੇ ਹੋਏ ਨੇ?
ਹਾਂ, ਘਰ ਹੀ ਰੱਖੇ ਨੇ।
ਫਾਰਮ ਵਾਂਗੂ ਆ ਕੰਮ?
ਹਾਂ, ਫਾਰਮ ਵਾਂਗੂ ਵੀਰੇ।
ਅੱਛਾ, ਠੀਕ ਆ। ਫਾਰਮ ਆ ਬਾਈ ਬਾਈ ਦਾ। ਤੇ 42 ਕਿ 41 ਕਿਹਾ?
42 42।
42 ਇੰਚ। ਠੀਕ ਆ। ਕੀ ਹਾਲ ਆ ਬਾਈ?
ਵਧੀਆ ਜੀ ਵਧੀਆ।
ਕਿਹੜਾ ਪਿੰਡ ਆ?
ਸਹੌਰ ਆ ਵੀਰੇ।
ਸਹੌਰ।
ਹਾਂ,
ਠੀਕ ਆ। ਕਿੰਨੇ ਟਾਈਮ ਦੀ ਆ ਪੱਠ?
ਇਹ ਵੀਰੇ 2 ਕੁ ਮਹੀਨਿਆਂ ਦੀ ਆ।
2 ਮਹੀਨਿਆਂ ਦੀ ਆ। ਚੰਗੀ ਆ। ਇਹਦੀ ਮਾਂ ਬਾਈ ਫਿਰ ਕਿੰਨੀ ਕੁ ਹਾਈਟ ਦੀ ਆ?
ਮਾਂ ਬਾਈ ਹੈਗੀ ਆ 40 45 ਹਾਈਟ ਦੀ।
40 45 ਦੀ?
ਹਾਂ, ਇੰਚ ਦੀ।
40 45 ਇੰਚ ਦੀ। 45 ਇੰਚ ਦੀ ਪੱਠ ਹੈ।
ਹਾਂ ਬਾਈ।
ਠੀਕ ਆ। ਊਂ ਤਾਂ ਨਹੀਂ ਕਹਿੰਦਾ
ਨਹੀਂ ਬਾਈ, ਊਈਂ ਨਹੀਂ ਕਹਿੰਦਾ ਗਾ, ਹੈਗੀ ਆ।
ਹੈਗੀ ਆ? ਹੈਗੀ ਵੀਡੀਓ ਫੋਟੋ ਹੈਗੀ ਕੋਈ?
ਫੋਟੋ ਨਹੀਂ ਹੈਗੀ ਮੇਰੇ ਕੋਲੇ ਉਹਦੀ।
ਹਾਂ, ਹੈ ਨਹੀਂ। ਠੀਕ ਆ, ਚੱਲ ਕਿਸੇ ਦਿਨ ਤੇਰੇ ਘਰੇ ਆਵਾਂਗੇ ਫਿਰ, ਫਿਰ ਦੇਖਾਂਗੇ ਵੀ ਝੂਠ ਬੋਲਦਾ ਕਿ ਸੱਚ।
ਹੈਗੀਆਂ ਨੇ ਭਰਾ ਆ, ਹਾਂ। ਕੋਈ ਗੱਲ ਨਹੀਂ, ਆ ਜਾਓ ਆ ਜਾਓ ਵੀਰੇ, ਕੋਈ ਗੱਲ ਨੀ।
ਪਰ ਹੋ ਬਾਈ ਤੇਰੇ ਲਵੇ ਹਨਾ। ਠੀਕ ਆ। ਕਿਉਂ ਯਾਰ?
ਹੋਰ ਕਿਵੇਂ ਆ ਵੀਰੇ?
ਵਧੀਆ। ਕਿੰਨੇ ਟਾਈਮ ਦੀ ਪੱਠ ਆ?
ਇਹ 6 ਮਹੀਨਿਆਂ ਦੀ ਆ ਵੀਰੇ।
6 ਮਹੀਨਿਆਂ ਦੀ। ਵੇਟ ਇਹਦਾ ਕਿੰਨਾ ਫਿਰ ਹਜੇ? 25 ਕਿਲੋ ਹੀ ਆ ਹੈ?
25,800 ਆ, 25,800।
25,800। ਠੀਕ ਆ, 6 ਮਹੀਨੇ ਦੀ ਆ ਬਾਈ। ਬਾਕੀ ਸਾਰੀਆਂ ਕੋਈ 2 ਦੀ ਆ, ਕੋਈ 3 ਦੀ ਆ। ਠੀਕ ਆ, ਪੱਠ ਚੰਗੀ ਆ। ਇਹਦੀ ਮਾਂ ਕਿਵੇਂ ਆ ਬਾਈ? ਕਿੰਨੇ ਕੁ ਹਾਈਟ ਦੀ ਆ?
ਆਪਾਂ ਲਈ ਆ ਯਾਰ ਵੀਰੇ।
ਇਹ ਲਈ ਆ, ਆਹ ਲਈ ਆ ਤਾਂ ਠੀਕ ਆ, ਕਿਸੇ ਦੇ ਘਰੇ ਖੜੀ ਸੀ।
ਹਾਂ, ਘਰੇ ਖੜੀ ਦੀ ਕਿਸੇ ਦੇ, ਇਹ ਮੱਤ ਮਾਰੀ ਪਈ ਦੀ ਜਮਾਂ ਹੀ।
ਹਾਂ, ਹੁਣ ਤਾਂ ਤਿਆਰ ਕਰ ਲਈ ਫਿਰ ਇਹ ਹੁਣ ਹੋ
ਕਰ ਦਾਂਗੇ ਹੁਣ। ਇਹ ਲਸਾੜੇ ਵਾਲਿਆਂ ਚੋਂ ਆ ਸਿੰਦੇ, ਉਹਦੇ ਲੱਠੀ ਵਾਲਿਆਂ ਚੋਂ ਤੇ ਕਹੀਏ
ਅੱਛਾ, ਠੀਕ ਆ, ਚੰਗੀ ਆ ਬਾਈ ਪੱਠ। ਤੇ ਬਾਕੀ ਹੈਂ?
ਤਾਂ ਹੀ ਤਾਂ ਪੈਰ ਘੁੰਮ ਗਏ ਇਹਦੇ ਮਾੜੇ ਜੇ, ਉਹ ਪੈਰ ਘੁੰਮ ਗਏ ਘਰੇ ਖੜੀ ਦੇ।
ਅੱਛਾ, ਉਹਦੇ ਕਰਕੇ ਆ ਦੇਖ, ਇਹ ਚੀਜ਼ਾਂ ਧਿਆਨ ਦੇਣ ਵਾਲੀਆਂ ਹੁੰਦੀਆਂ ਨੇ ਬਈ, ਇਹੋ ਜਿਹੇ ਨੰਬਰ ਕੱਟੇ ਜਾਂਦੇ ਹੁੰਦੇ ਆ ਫਿਰ ਐਂ।